ਮੋਗਾ ਦੇ ਇੱਕ ਨਿੱਜੀ ਬੈਂਕ ਵਿੱਚ ਹੋਈ ਚੋਰੀ ਦੀ ਵਾਰਦਾਤ ਨੂੰ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਸੁਲਝਾ ਲਿਆ ਹੈ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ આરોપીਆਂ ਵਿੱਚੋਂ ਦੋ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ ਪੁਲਿਸ ਅਧਿਕਾਰੀਆਂ ਮੁਤਾਬਕ ਇਹਨਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਇਹਨਾਂ ਚੋਰਾਂ ਨੇ ਬੈਂਕ ਦੇ ਵਿੱਚ ਸੇਧ ਮਾਰੀ ਕਰਕੇ ਲੈਪਟਾਪ ਡੀਵੀਆਰ ਚੋਰੀ ਕਰ ਲਿਆ ਸੀ ਤੇ ਹੋਰ ਵੀ ਕੈਸ਼ ਦੀ ਚੋਰੀ ਕੀਤੀ ਸੀ ਜਿਸ ਤੋਂ ਬਾਅਦ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ 21 ਬਈ ਦੀ ਦਿਨਾਂ ਦੀ ਰਾਤ ਨੂੰ ਇੱਕ ਇੰਡਸਿੰਗ ਬੈਂਕ ਜਿਹੜਾ ਕਿ ਪਿੰਡ ਦਾਰਾਪੁਰ ਦੇ ਵਿੱਚ ਹੈ थाना सदर ਮੋਗੇ ਦੇ ਵਿੱਚ ਉਹਦੇ ਵਿੱਚ ਇੱਕ ਚੋਰੀ ਹੋਈ ਸੀ ਜਿਹਦੇ ਵਿੱਚ ਕਿ ਦੋ ਲੈਪਟਾਪ ਐਚਪੀ ਮਾਰਕਾ ਤੇ ਇਸ ਤੋਂ ਇਲਾਵਾ ਇੱਕ ਜਿਹੜੀ ਉਹਨਾਂ ਨੂੰ ਲਾਇਸੈਂਸਡ ਗਨ ਇਸ਼ੂ ਹੋਈ ਹੋਈ ਸੀਗੀ 12 ਮੂਰਦੀ ਉਹ ਚੋਰੀ ਕੀਤੀ ਗਈ ਚੋਰ ਜਿਹੜੇ ਹੈਗੇ ਨੇ ਉਹਦੇ ਜਿਹੜੀ ਮੇਨ ਬਿਲਡਿੰਗ ਦੇ ਨਾਲ ਹੀ ਲੱਗਦਾ ਹੋਇਆ ਇੱਕ ਬਾਥਰੂਮ ਸੀ ਬਾਥਰੂਮ ਦੀ ਗ੍ਰਿਲ ਤੋੜ ਕੇ ਅੰਦਰ ਵੜੇ ਸਨ ਤੇ ਉਹਨਾਂ ਨੇ ਇਹ ਚੋਰੀ ਕਰਕੇ ਇਹ ਤਿੰਨ ਚੀਜ਼ਾਂ ਲੈ ਕੇ ਗਏ ਸਨ ਇਹ ਤੋਂ ਇਲਾਵਾ ਡੀਵੀਆਰ ਜਿਹੜਾ ਸੀਗਾ ਉਹ ਵੀ ਉਹ ਮੌਕੇ ਦੇ ਉੱਪਰ ਆਪਣੇ ਨਾਲ ਲੈ ਗਏ ਇਹਦੀ ਤਫਤੀਸ਼ ਕਰਦੇ ਹੋਏ ਆਪਣੇ ਐਸਪੀ ਡੀ ਸਾਡੀ ਰੈਡਮਾਈ ਹੇਟ ਇਨਰ ਦੀ ਗਾਈਡੈਂਸ ਦੇ ਵਿੱਚ ਇਨਚਾਰਜ ਸੀਗੇ ਵੱਲੋਂ ਬਹੁਤ ਮਿਹਨਤ ਕਰਕੇ ਇਹ ਜਿਹੜੇ ਹੈਗੇ ਲੋਕ ਸਾਰੇ ਅਰੈਸਟ ਕੀਤੇ ਗਏ ਹਨ ਇਹਨਾਂ ਦੇ ਵਿੱਚ ਦੋ ਲੋਕ ਹੁਣ ਤੱਕ ਫੜੇ ਜਾ ਚੁੱਕੇ ਹਨ ਜਿਹਨਾਂ ਵਿੱਚੋਂ ਇੱਕ ਜਿਹੜਾ ਅਕਿਊਜ਼ਡ ਹੈ ਜਿਹਦਾ ਨਾਮ ਆਕਾਸ਼ ਚੋਤ ਹੈ ਆਕਾਸ਼ ਚੋਤ ਇਲੀਤ ਆਕਾਸ਼ ਇਹਦੇ ਉੱਪਰ ਪਹਿਲੇ ਵੀ ਚੋਰੀ ਦੇ ਪਰਚੇ ਹੈਗੇ ਨੇ ਬਰਨਾਲਾ ਤੇ ਸਮਾਸ਼ਰ ਖਾਨੇ ਦੇ ਵਿੱਚ ਤੇ ਇਹਨਾਂ ਦੇ ਕੋਲੋਂ ਹੁਣ ਤੱਕ ਜਿਹੜੇ ਦੋ ਲੈਪਟਾਪ ਐਚਪੀ ਦੇ ਚੋਰੀ ਕੀਤੇ ਗਏ ਸਨ ਉਹ ਵੀ ਬਰਾਮਦ ਹੋ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੀ ਕਿ 12 ਬੁਰਦੀ ਜਿਹੜੀ ਗਨਸ ਉਹ ਵੀ ਬ੍ਰਮਹੰਡਤ ਹੋ ਚੁੱਕੀ ਹੈ ਜੀ ਸਰ ਕਿਨੇ ਜਾਣੇ ਸੀ ਬਿਲਕੁਲ ਜੀ ਇਹ ਟੋਟਲ ਤਿੰਨ ਲੋਕ ਸੀ ਕਿ ਇਹਨਾਂ ਦਿਨਾਂ ਲਈ ਇਹਨਾਂ ਦੇ ਇੱਕ ਹੋਰ ਸਾਥੀ ਹੈ ਜਿਹੜਾ ਕਿ ਹਜੇ ਪਗੋੜਾ ਹੈ ਉਹਨੂੰ ਸ਼ੁਕਿਰਜ ਕਰ ਲਿਆ ਇੱਕ ਜਿਹੜਾ ਹੈਗਾ ਲੜਕਾ ਆਪਣਾ ਉਹ ਸਦਰ ਮੁਗੇ ਅਦਾਈ ਰਹਿਣ ਵਾਲਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਉਹ ਵੀ ਪਿੰਡ ਸੰਧੂਆਂ ਦਾ ਸਦਰ ਮੁਗੇ ਅਦਾਈ ਰਹਿਣ ਵਾਲਾ ਹੈ ਸਰ ਇਹਨਾਂ ਦੀ ਕੀ ਹਿਸਟਰੀ ਹੈ ਜਿਹੜਾ ਕੋਈ ਸਰ ਇੱਕ ਜਿਹੜਾ ਲੜਕਾ ਆਕਾਸ਼ ਹੈ ਮੈਂ ਜਿਵੇਂ ਆਪ ਜੀ ਨੂੰ ਦੱਸ ਰਿਹਾ ਸੀ ਦੇ ਉੱਪਰ ਦੋ ਮੁਕਦਮੇ ਪਹਿਲੇ ਹੈਗੇ ਨੇ ਇੱਕ ਬਰਨਾਲਾ ਦੇ ਵਿੱਚ ਮੁਕਦਮਾ ਹੈਗਾ ਤੇ ਇੱਕ ਕੇਸ ਦੇ ਵਿੱਚ ਇਹਦੇ ਉੱਪਰ ਸਵਾਲ ਸਰ ਤੀਸਰੇ ਤੱਕ ਕੀ ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਇਹ ਵੀ ਲੋਕਲ ਹੈ ਮੈਂ ਨਾਮ ਹਜੇ ਨਹੀਂ ਦੱਸਣਾ ਚਾਹ ਚੋਰੀ ਦਾ ਮੁੱਟ ਚੋਰੀ ਹੀ ਸੀਗਾ ਇਹਨਾਂ ਦਾ ਪਰਪਸ ਇਹ ਸੀਗਾ ਲੈ ਉਹ ਉਹਨਾਂ ਨੂੰ ਕੈਸ਼ ਨਹੀਂ ਮਿਲਿਆ ਲੈਪਟਾਪ ਲੈ ਕੇ ਗਨ ਲੈ ਕੇ ਕੋਈ ਗਨ ਦੇ ਨਾਲ ਕਿਤੇ ਹੋਰ ਵਾਰਦਾਤ ਕਰਨੀ ਹੋਵੇ ਇਹਨਾਂ ਦਾ ਪਰਪਸ ਤਾਂ ਇਹ ਸੀਗਾ ਗਨ ਨੂੰ ਵੇਚਨar ਗਿਆ ਜਾਂਦਾ ਸੀਗੇ ਤੇ ਆਪਣਾ ਇਹਨਾਂ ਨੇ ਗਨ ਵੇਚ ਕੇ ਇਹਨਾਂ ਨੇ ਪੈਸੇ ਇਹਨਾਂ ਨੇ ਇਕੱਠੇ ਕਰਨ ਦੀ ਕੋਸ਼ਿਸ਼ ਸੀ ਸਰ ਬੈਂਕ ਦਾ ਸੇਫ ਵੀ ਤੋੜਨ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਸੇਫ ਵੀ ਨਾਲ ਬੜਤ ਹੋਇਆ ਸੀ ਤੋੜਨ ਦੀ ਕੋਸ਼ਿਸ਼ ਕੀਤੀ ਇਸ ਬਟੇ ਨਾਲ ਤੋ ਟੁੱਟ ਨਹੀਂ ਸਕਿਆ ਸੀ ਨਸ਼ਾ ਕਰਦੇ ਨੇ ਨਸ਼ਾ ਕਰਦੇ ਆ ਜੀ ਇਹ ਨਹੀਂ ਅਜੇ ਤੱਕ ਐਸੀ ਕੋਈ ਗੱਲ ਸਾਹਮਣੇ ਸਾਰੀ ਰਿਕਵਰੀ ਹੋ ਗਈ ਸੁਬਾਹ ਦੇ ਸਾਰੀ ਰਿਕਵਰੀ ਹੋ ਚੁੱਕੀ ਹੈ ਸਿਰਫ ਇੱਕ ਡੀਵੀਆਰ ਜਿਹ ਚੋਰ ਜਿਹੜੇ ਹੈਗੇ ਨੇ ਉਹਦੇ ਜਿਹੜੀ ਮੇਨ ਬਿਲਡਿੰਗ ਸੀ ਉਹਦੇ ਨਾਲ ਹੀ ਲੱਗਦਾ ਹੋਇਆ ਇੱਕ ਬਾਥਰੂਮ ਸੀ ਬਾਥਰੂਮ ਦੀ ਗ੍ਰਿਲ ਤੋੜ ਕੇ ਅੰਦਰ ਵੜੇ ਸਨ ਤੇ ਉਹਨਾਂ ਨੇ ਇਹ ਚੋਰੀ ਕਰਕੇ ਇਹ ਤਿੰਨ ਚੀਜ਼ਾਂ ਲੈ ਕੇ ਗਏ ਸਨ ਇਹ ਤੋਂ ਇਲਾਵਾ ਡੀਵੀਆਰ ਜਿਹੜਾ ਸੀਗਾ ਉਹ ਵੀ ਉਹ ਮੌਕੇ ਦੇ ਉੱਪਰ ਆਪਣੇ ਨਾਲ ਲੈ ਗਏ ਅ ਇਹਦੀ ਤਫਤੀਸ਼ ਕਰਦੇ ਹੋਏ ਆਪਣੇ ਐਸਪੀ ਡੀ ਸਾਹਿਬ ਦੀ ਰੈਟਮਾਈ ਹੇਟ ਇਨਰ ਦੀ ਗਾਈਡੈਂਸ ਦੇ ਵਿੱਚ ਇਨਚਾਰਜ ਸੀਗੇ ਵੱਲੋਂ ਬਹੁਤ ਮਿਹਨਤ ਕਰਕੇ ਇਹ ਜਿਹੜੇ ਹੈਗੇ ਲੋਕ ਸਾਰੇ ਅਰੈਸਟ ਕੀਤੇ ਗਏ ਹਨ ਇਹਨਾਂ ਦੇ ਵਿੱਚ ਦੋ ਲੋਕ ਹੁਣ ਤੱਕ ਫੜੇ ਜਾ ਚੁੱਕੇ ਹਨ ਜਿਨ੍ਹਾਂ ਵਿੱਚੋਂ ਇੱਕ ਜਿਹੜਾ ਅਕਿਊਜ਼ਡ ਹੈ ਜਿਹਦਾ ਨਾਮ ਆਕਾਸ਼ ਚੋਤ ਹੈ ਆਕ ਸਕਾਸ਼ੇ ਦੇ ਉੱਪਰ ਪਹਿਲੇ ਵੀ ਚੋਰੀ ਦੇ ਪਰਚੇ ਹੈਗੇ ਨੇ ਬਰਨਾਲਾ ਤੇ ਸਮਲਸਰ ਥਾਣੇ ਦੇ ਵਿੱਚ ਤੇ ਇਹਨਾਂ ਦੇ ਕੋਲੋਂ ਹੁਣ ਤੱਕ ਜਿਹੜੇ ਦੋ ਲੈਪਟਾਪ ਐਚਪੀ ਦੇ ਚੋਰੀ ਕੀਤੇ ਗਏ ਸਨ ਉਹ ਵੀ ਬਰਾਮਦ ਹੋ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੀ ਕਿ ਬਾਰਾਬੁਰਦੀ ਜਿਹੜੀ ਗਨ ਸੀ ਉਹ ਵੀ ਬਰਾਮਦ ਹੁਣ ਤੱਕ ਹੋ ਚੁੱਕੀ ਹੈਗੀ ਸਰ ਕਿੰਨੇ ਜਾਨੇ ਸੀ ਬਿਲਕੁਲ ਸਰ ਇਹ ਟੋਟਲ ਤਿੰਨ ਲੋਕ ਸੀਗੇ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਜਿਹੜਾ ਕਿ ਹਜੇ ਪਕੌੜਾ ਹੈ ਉਹਨੂੰ ਵੀ ਫਿਰ ਅਸਰ ਕਰ ਲਿਆ ਜੀ ਇੱਕ ਜਿਹੜਾ ਹੈਗਾ ਲੜਕਾ ਆਪਣਾ ਉਹ ਸਦਰ ਮੁਗੇ ਅਦਾਈ ਰਹਿਣ ਵਾਲਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਉਹ ਵੀ ਪਿੰਡ ਸੰਧੂਆਂ ਦਾ ਸਦਰ ਮੁਗੇ ਅਦਾਈ ਰਹਿਣ ਵਾਲਾ ਹੈ ਸਰ ਇਹਨਾਂ ਦਾ ਕੀ ਹਿਸਟਰੀ ਹੈ ਜਿਹ ਪਹਿਲਾਂ ਕੋਈ ਪਰਚੋ ਹੈ ਇੱਕ ਜਿਹੜਾ ਲੜਕਾ ਆਕਾਸ਼ ਹੈ ਮੈਂ ਜਿਵੇਂ ਆਪ ਜੀ ਨੂੰ ਦੱਸ ਰਿਹਾ ਸੀ ਦੇ ਉੱਪਰ ਦੋ ਮੁਕਦਮੇ ਪਹਿਲੇ ਹੈਗੇ ਨੇ ਇੱਕ ਬਰਨਾਲਾ ਦੇ ਵਿੱਚ ਮੁਕਦਮਾ ਹੈਗਾ ਤੇ ਇੱਕ ਕੇ ਦੇ ਵਿੱਚ ਇਹਦੇ ਉੱਪਰ ਸੰਭਾਲ ਸਰ ਤੀਸਰੇ ਤੱਕ ਕੀ ਨਾਮ ਹੈ ਕਿੱਥੋਂ ਦਾ ਰਹਿਣ ਵਾਲਾ ਇਹ ਵੀ ਲੋਕਲ ਹੈ ਮੈਂ ਨਾਮ ਹਜੇ ਨਹੀਂ ਦੱਸਣਾ ਚਾਹਾਂਗਾ ਇੱਕ ਵਾਰੀ ਉਹਦੀ ਅਰੈਸਟ ਹੋ ਜਾਏ ਉਸ ਤੋਂ ਬਾਅਦ ਆਪ ਜੀ ਨੂੰ ਜ਼ਰੂਰ ਅਪਡੇਟ ਕਰ ਦਿਆਂਗਾ ਸਰ ਹਿਸਟਰੀ ਦਾ ਮੋਟਾ ਵੀਰ ਜੀ ਚੋਰੀ ਦਾ ਮੋਟਾ ਚੋਰੀ ਤਾਂ ਫਟ ਚੋਰੀ ਹੀ ਸੀਗਾ ਇਹਨਾਂ ਦਾ ਪਰਪਸ ਇਹ ਸੀਗਾ ਉਹਨਾਂ ਨੂੰ ਕੈਸ਼ ਨਹੀਂ ਮਿਲਿਆ ਲੈਪਟਾਪ ਲੈ ਕੇ ਗਨ ਲੈ ਕੇ ਕੋਈ ਗਨ ਦੇ ਨਾਲ ਕਿਤੇ ਹੋਰ ਵਾਰ ਦਾਤ ਕਰਨ ਇਹਨਾਂ ਦਾ ਪਰਪਸ ਇਹ ਸੀਗਾ ਗਨ ਨੂੰ ਵੇਚਣਾ ਹੀ ਜਾਂਦਾ ਸੀਗੇ ਤੇ ਆਪਣਾ ਇਹਨਾਂ ਨੇ ਗਨ ਵੇਚ ਕੇ ਇਹਨਾਂ ਨੇ ਪੈਸੇ ਹੀ ਇਹਨਾਂ ਨੇ ਇਕੱਠੇ ਕਰਨ ਦੀ ਕੋਸ਼ਿਸ਼ ਸੀ ਸਰ ਬੈਂਕ ਦਾ ਸੇਫ ਵੀ ਤੋੜਨ ਦੀ ਕੋਸ਼ਿਸ਼ ਕੀਤੀ ਸੀ ਨਾ ਸੇਫ ਵੀ ਨੇ ਬੜਤੋ ਜੀ ਤੋੜਨ ਦੀ ਕੋਸ਼ਿਸ਼ ਕੀਤੀ ਸੀ ਬਟ ਇਹਨਾਂ ਤੋਂ ਟੁੱਟ ਨਹੀਂ ਸਕਿਆ ਸੀ ਸਾਰੇ ਗਨ ਨੂੰ ਨਸ਼ਾ ਕਰਦੇ ਆ ਜੀ ਇਹ ਨਹੀਂ ਅਜੇ ਤੱਕ ਐਸੇ ਕੋਈ ਸਾਹਮਣੇ ਸਾਰੀ ਰਿਕਵਰੀ ਹੋ ਗਈ ਸਾਰੀ ਰਿਕਵਰੀ ਹੋ ਚੁੱਕੀ ਹੈ ਸਿਰਫ ਇੱਕ ਡੀਵੀਆਰ ਜਿਹੜਾ ਹੈਗਾ ਉਹ ਬਰਾਬਰ ਤ